ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਡੀਜੀਪੀ ਪੰਜਾਬ ਨੂੰ ਤੇ ਐਸਐਸਪੀ ਬਠਿੰਡਾ ਨੂੰ ਇੱਕ ਕੋਠੀ ਦਿਖਾਉਣਾ ਚਾਹਣਾ ਜਿਹੜੀ ਨਸ਼ਾ ਵੇਚਣ ਵਾਲੇ ਦੀ ਹੈ ਜੇ ਦਾ ਮੈਂ ਤੈਨੂੰ ਢਾਕੇ ਦਿਖਾਇਓ ਆ ਕੋਠੀ ਮੈਂ ਕਹਾਂ ਮੈਂ ਕੈਮਰਾਮੈਨ ਨੂੰ ਦਿਖਾ ਦੇਵਾਂ ਚੰਗੀ ਤਰ੍ਹਾਂ ਇਹ ਕੋਠੀ ਉਸ ਕਾਂਸਟੇਬਲ ਦੀ ਹੈ ਜਿਹਦੇ ਤੋਂ ਚਿੱਟਾ ਫੜਿਆ ਗਿਆ ਜਿਹੜਾ ਥਾਰ ਦੇ ਵਿੱਚ ਚਿੱਟਾ ਫੜਿਆ ਗਿਆ ਇਹ ਕੋਠੀ ਉਹਦੀ ਹੈ ਟਾਪ ਦੀ ਕਲੋਨੀ ਦੇ ਵਿੱਚ ਇਹ ਕੋਠੀ ਹੈ ਕਰੋੜਾਂ ਰੁਪਈਆ ਦੀ ਕੋਠੀ ਹੈ ਜੇਕਰ ਇਹਨਾਂ ਪੁਲਿਸ ਅਧਿਕਾਰੀਆਂ ਦੇ ਵਿੱਚ ਸਰਕਾਰ 'ਚ ਦਾਮਾ ਤਾਂ ਹੁਣ ਇਹ ਕੋਠੀ ਦੇ ਉੱਤੇ ਪੀਲਾ ਪੰਜਾ ਚਲਾ ਕੇ ਦਿਖਾਓ ਇਸ ਤੋਂ ਪਹਿਲਾਂ ਤੁਸੀਂ ਵੱਖ-ਵੱਖ ਜਗ੍ਹਾ ਤੇ ਪੀਲੇ ਪੰਜੇ ਚਲਾਏ ਆ ਕਿਸੇ ਦਾ ਕੱਚਾ ਢਾ ਰਹਾ ਢਾ ਦਿੱਤਾ ਕਿਸੇ ਦਾ ਪੰਚਾਇਤੀ ਜ਼ਮੀਨ 'ਚ ਬਣਿਆ ਘਰ ਢਾ ਦਿੱਤਾ ਕਿਸੇ ਦਾ ਕਿਤੇ ਬਣਿਆ ਘਰ ਢਾ ਦਿੱਤਾ ਪਰ ਆ ਘਰ ਤੁਹਾਡੇ ਮੁਲਾਜ਼ਮ ਦਾ ਤੇ ਇਹਦੇ ਕੋਲੋਂ ਚਿੱਟਾ ਫੜਿਆ ਗਿਆ ਤੇ ਹੁਣ ਇਹ ਦੇਰੀ ਨਾ ਕਰੋ ਕਿ ਹਜੇ ਜੀ ਦੇਖਾਂਗੇ ਸਮਾਂ ਲੱਗੂਗਾ ਲਿਆਓ ਬਲਡੋజర్ ਤੁਸੀਂ ਚਿੱਟਾ ਫੜਿਆ ਤੁਸੀਂ ਪਰਚਾ ਕੀਤਾ ਤੁਸੀਂ ਬਰਖਾਸਤ ਕੀਤੀ ਆ ਲਿਆਓ ਬਲਡੋజర్ ਫਿਰ ਢਾਓ ਜੇ ਦਾ ਮੈਂ ਤਾਂ ਪਰ بڑے ਲੋਕਾਂ ਦਾ ਇਹ ਕਹਿਣਾ ਕਿ ਕੋਠੀ ਨਹੀਂ ਢੈਣੀ ਕਿਉਂਕਿ ਕੋਠੀ ਢੈਣ ਦੇ ਪਿੱਛੇ ਕਾਰਨ ਹੈ ਕਿ ਉਹ ਕਾਸਟੇਬਲ ਦੇ ਸੀਨੀਅਰ ਆਈਪੀਐਸ ਅਧਿਕਾਰੀਆਂ ਤੱਕ ਲਿੰਕ ਸੀ ਉਹਨੇ ਆਪ ਦਾ ਵਟਸਐਪ ਵੀ ਦਿਖਾਇਆ ਕਿ ਮੇਰੇ ਸੀਨੀਅਰ ਅਧਿਕਾਰੀਆਂ ਨਾਲ ਲਿੰਕ ਹੈ ਤੁਸੀਂ ਇਹ ਚੀਜ਼ਾਂ ਨਾਲ ਗੱਲ ਕਰ ਲੋ ਤੇ ਜਿਹਦੇ ਐਡੀ ਆਈ ਡੀ ਕੋਠੀ ਜਿਹੜੀ ਤਸਵੀਰ ਦਿਖਾ ਦਿਆਂ ਆਹ ਕਲੋਨੀ ਦੇ ਵਿੱਚ ਕੋਠੀਆਂ ਚੰਗੇ ਬਿਜ਼ਨਸਮੈਨਾਂ ਦੀਆਂ ਚੰਗੇ ਕਾਰੋਬਾਰੀਆਂ ਦੀਆਂ ਆਹ ਬੰਦੇ ਤੋਂ ਇੱਥੇ ਕੋਠੀ ਬਣਾਉਣੀ ਬਹੁਤ ਔਖੀ ਹੈ ਜਿਹੜੇ ਕੋਈ ਚੰਗੇ ਮਲਾਜਮ ਹੈ ਚੰਗਾ ਕੰਮ ਕਰਦੇ ਆ ਉਹ ਇੱਥੇ ਜਿਹੜੇ ਆ ਪਲਾਟ ਲੈ ਸਕਦੇ ਆ ਉਹੀ ਇੱਥੇ ਕੋਠੀ ਕਿਉਂਕਿ ਬਠਿੰਡੇ ਦਾ ਬਹੁਤ ਟਾਪ ਦੀ ਕਲੋਨੀ ਹੈ ਜਿਹਨੂੰ ਕਹਿਣੀ ਬਹੁਤ ਵਧੀਆ ਕਲੋਨੀ ਤੇ ਇੱਥੇ ਇੱਕ ਕਾਂਸਟੇਬਲ ਵੱਲੋਂ ਐਡੀ ਵੱਡੀ ਕੋਠੀ ਪਾ ਲੈਣੀ ਇਹ ਤੇ ਤੇ ਸਵਾਲ ਖੜੇ ਹੁੰਦੇ ਆ ਤਾਂ ਇਥੋਂ ਇੱਕ ਗੱਲ ਕਲੀਅਰ ਹੈ ਕਿ ਉਹਦੇ ਵਾਕਈ ਕਿਸੇ ਨਾ ਕਿਸੇ ਆਈਪੀਐਸ ਅਧਿਕਾਰੀ ਨਾਲ ਤਾਂ ਲਿੰਕ ਹੈਗੇ ਆ ਇੱਕ ਹੋਰ ਵੱਡੀ ਗੱਲ ਕਿ ਉਹ ਮਾਨਸਾ ਦੀ ਭਰਤੀ ਹੋਈ ਵੀ ਹੈ ਤੇ ਡਿਊਟੀ ਬਠਿੰਡੇ ਕਰ ਰਹੀ ਸੀ ਦੂਜੇ ਜ਼ਿਲ੍ਹੇ ਚੋਂ ਦੂਜੇ ਜ਼ਿਲ੍ਹੇ ਚ ਆਉਣ ਲਈ ਵੀ ਇੱਕ ਵੱਡੀ ਪਾਵਰ ਦੀ ਲੋੜ ਹੁੰਦੀ ਹੈ ਕਿ ਵੱਡੇ ਆਈਪੀਐਸ ਅਧਿਕਾਰੀ ਦੀ ਲੋੜ ਹੁੰਦੀ ਹੈ ਜਿਹੜਾ ਉੱਥੋਂ ਬਦਲਾ ਕੇ ਉੱਥੇ ਲੈ ਆਵੇ ਤਾਂ ਇਹ ਸਾਰਾ ਕੁਝ ਜਿੰਨੀਆਂ ਨੇ ਪ੍ਰਾਪਰਟੀ ਥਾਰ ਗੱਡੀਆਂ ਵਰਨਾ ਗੱਡੀਆਂ ਜਾਂ ਜਿੰਨਾ ਵੀ ਕੋਈ ਚੰਗੀਆਂ ਰੋਲੈਕਸ ਦੀਆਂ ਘੜੀਆਂ ਜੋ ਕੁਛ ਹੈ ਇਹ ਸਭ ਨੂੰ ਪਤਾ ਹੈ ਕਿ ਇੱਕ ਕਾਂਸਟੇਬਲ ਦੀ ਤਨਖਾਹ ਨਾਲ ਤਾਂ ਉਹਦੇ ਗੁਜ਼ਾਰੇ ਵੀ ਨਹੀਂ ਹੁੰਦੇ ਕਿਉਂਕਿ ਉਹਨੂੰ ਖਰਚੇ ਬਹੁਤ ਪੈਂਦੇ ਆ ਉਹਨੂੰ ਕੰਮ ਦੌਰਾਨ ਬਾਹਰ ਅੰਦਰ ਜਾਣਾ ਪੈਂਦਾ ਤਾਂ ਜੇਬ ਚੋਂ ਪੱਲਿਓ ਬਹੁਤ ਖਰਚਾ ਹੁੰਦਾ ਤੇ ਜਦੋਂ ਕੋਈ ਕਾਂਸਟੇਬਲ ਉਹ ਵੀ ਇੱਕ ਮਹਿਲਾ ਕਾਂਸਟੇਬਲ ਆਈਡੀਆਂ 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 ਜਿਹੜੀਆਂ ਚੰਗੀਆਂ ਥਾਰਾਂ ਚ ਘੁੰਮੇ ਤਾਂ ਉਥੋਂ ਇੱਕ ਸ਼ੱਕ ਜਾਰ ਹੁੰਦਾ ਕਿ ਵਾਕਈ ਲੰਮੇ ਸਮੇਂ ਤੋਂ ਇਹ ਨਹੀਂ ਕਿ ਕੱਲੇ ਚਿੱਟੇ ਦੀ ਕਮਾਈ ਕੋਈ ਹੋਰ ਕਮਾਈਆਂ ਵੀ ਹੋ ਰਹੀਆਂ ਕਿਸੇ ਹੋਰ ਅਫਸਰਾਂ ਦੀਆਂ ਛਤਰ ਛਾਇਆ ਜੀ ਦੇ ਸਿਰ ਤੇ ਆਈ ਜਾਂ ਹਰ ਤਾਰਾ ਕੁਝ ਚੱਲ ਰਿਹਾ ਇੱਕ ਹੋਰ ਵੀ ਖਬਰ ਹੈ ਸਾਡੇ ਕੋਲੇ ਕਿ ਇੱਥੇ ਹੀ ਇਸ ਕਲੋਨੀ ਦੇ ਵਿੱਚ ਇਸ ਲੜਕੀ ਦਾ ਕਿਸੇ ਨੇ ਰੌਲਾ ਪਿਆ ਸੀ ਤੇ ਵੱਡੇ ਵੱਡੇ ਪੱਦਰ ਦੇ ਉੱਤੇ ਪੁਲਿਸ ਵੀ ਆ ਗਈ ਸੀ سپورਟ ਦੇ ਵਿੱਚ ਤੇ ਬਾਅਦ ਦੇ ਵਿੱਚ ਬੜਾ ਰੌਲਾ ਚੱਲਿਆ ਚਲੋ ਉਹ ਗੱਲਾਂ ਕੁਝ ਲੋਕਾਂ ਨੇ ਸਾਨੂੰ ਗੁਪਤ ਰੱਖਣ ਦੇ ਤੌਰ ਤੇ ਦੱਸੀਆਂ ਪਰ ਫਿਰ ਵੀ ਅਸੀਂ ਥੋੜਾ ਜਿਹਾ ਦੱਸ ਦਿਆਂ ਕਿ ਛਤਰ ਛਾਇਆ ਬੜੇ ਲੰਮੇ ਸਿਰ ਤੋਂ ਚਰ ਤੋਂ ਸੀ ਇਹਦੇ ਸਿਰ ਤੇ ਛਤਰ ਛਾਇਆ ਬੜੇ ਪ੍ਰਾਣੀ ਸੀ ਪਰ ਹੁਣ ਮੈਂ ਇਹ ਗੱਲ ਕਹਿਣਾ ਕਿ ਭਗਵਾਨ ਸਿੰਘ ਮਾਨ ਕਹਿੰਦੇ ਆ ਜੀ ਅਸੀਂ ਜਿਹੜਾ ਦੂਜੇ ਦੇ ਘਰ ਚ ਸੱਥਰ ਬਿਛਾਊਗਾ ਉਹਦੇ ਘਰ ਤੇ ਦੀਵਮਾਲਾ ਨਹੀਂ ਹੋਣ ਦੇਣੀ ਕੀ ਹੁਣ ਆ ਘਰ ਦੀ ਦੀਵਮਾਲਾ ਟਾਉਂਗੇ ਇਹ ਟਹਿ ਨਹੀਂ ਸਕਣੀ ਇਹ ਗਾਰੰਟੀ ਹੈ ਭਗਵਾਨ ਸਿੰਘ ਮਾਨ ਆ ਜਾਣ ਡੀਜੀਪੀ ਪੰਜਾਬ ਗੌਰਵ ਯਾਦਵ ਆ ਜਾਣ ਭਾਵੇਂ ਐਸਐਸਪੀ ਬਠਿੰਡਾ ਆ ਜਾਣੇ ਕੋਠੀ ਦੇ ਇਹਦੇ ਵਿੱਚ ਨਹੀਂ ਝਾਕ ਵੀ ਨਹੀਂ ਸਕਦੇ ਕਿਉਂਕਿ ਸਭ ਨੂੰ ਪਤਾ ਹੈ ਕਿ ਉਹ ਟਾਗੀਆਂ ਜਾ ਰਹੀਆਂ ਇਲਲੀਗਲ ਬਿਲਡਿੰਗਾਂ ਜਿਹੜੀਆਂ ਜਿਹੜੀਆਂ ਅਧਿਕਾਰਤਾ ਉਹ ਤਾਂ ਟਾਏ ਨਹੀਂ ਸਕਦੇ ਇਹ ਫਿਰ ਉਸ ਤੋਂ ਅੱਗੇ ਜੇ ਟਾਉਣ ਦਾ ਦੰਬ ਵੀ ਹੈ ਤਾਂ ਟਾਣੀ ਨਹੀਂ ਕਿਉਂਕਿ ਜੇ ਕਰੇ ਟਹਿ ਗਈ ਹੁਣ ਵੀ ਡਰ ਹੈ ਅਫਸਰਾਂ ਨੂੰ ਕਿ ਕੱਲ ਨੂੰ ਉਹ ਕੁੜੀ ਬਾਹਰ ਆ ਕੇ ਕਿਤੇ ਕਈਆਂ ਦੇ ਨਾਂ ਨਾ ਲੈ ਦੇ ਤੇ ਹੁਣ ਜੇ ਕਰੇ ਟਹਿ ਗਈ ਤਾਂ ਬੜੇ ਜਿਹੜੇ ਅਫਸਰ ਹੈ ਉਹ ਨੰਗੇ ਹੋ ਜਾਣ ਕਿਉਂਕਿ ਇਸ ਹਮਾਮ ਦੇ ਵਿੱਚ ਬੜੇ ਜਿਹੜੇ ਸਾਰੇ ਲੋਕ ਹੀ ਨੰਗੇ ਆ ਤਾਂ ਇਸ ਤਰੀਕੇ ਦੇ ਨਾਲ ਇਹਦਾ ਹਾਲਾਤ ਇਹ ਹੈ ਵੀ ਐਡੀਆਂ ਐਡੀਆਂ ਕੋਠੀਆਂ ਬਣ ਜਾਂਦੀਆਂ ਜਿਹੜੇ ਲੋਕ ਜਿਨ੍ਹਾਂ ਦੇ ਪੁੱਤ ਮਾਰਤੇ ਇਹ ਜਿਹੜਾ 17 18 ਗ੍ਰਾਮ ਚਿੱਟਾ ਹੈ ਉਹ ਤੋਂ ਪਹਿਲਾਂ ਵੀ ਇੱਕ ਔਰਤ ਕਹਿੰਦੀ ਸੀ ਕੋਲ ਕਿਲੋ-ਕਿਲੋ ਚਿੱਟਾ ਵੀ ਰਿਆ ਹੈ ਜਿਨ੍ਹਾਂ ਦੇ ਪੁੱਤ ਮਾਰਤੇ ਹੁਣ ਕੀ ਇਹਦੇ ਤੇ ਕਾਰਵਾਈ ਵੇਲੇ ਹੁਣ ਜਿਹੜਾ ਪੀਲਾ ਪੰਜਾ ਰੁਕ ਗਿਆ ਕਿ ਬਠਿੰਡੇ ਦੇ ਵਿੱਚ ਜੀਸੀਬੀਆਂ ਮੁਅੱਗੀਆਂ ਕਿ ਹੁਣ ਆ ਨਹੀਂ ਸਕਣੀਆਂ ਕਿ ਜਿਹੜੀ ਹੈ ਐਸਐਸਪੀ ਬਠਿੰਡਾ ਹੁਣ ਇੱਥੇ ਦੋਗਲੀ ਨੀਤੀ ਦਿਖਾਉਣਗੇ ਡੀਜੀਪੀ ਪੰਜਾਬ ਦੋਗਲੀ ਨੀਤੀ ਦਿਖਾਉਣਗੇ ਭਗਵਾਨ ਸਿੰਘ ਮਾਨ ਦੋਗਲੀ ਨੀਤੀ ਦਿਖਾਉਣਗੇ ਕਿ ਆਪਣੀਆਂ ਦੂਜੇ ਦੀਆਂ ਹੱਥ 'ਚ ਤੇ ਆਪਣੀਆਂ ਕੱਛ 'ਚ ਇਹ ਚੀਜ਼ ਇੱਥੇ ਚੱਲੇਗੀ ਤਾਂ ਇਹ ਗੋਠੀ ਦਿਖਾਉਣ ਦਾ ਮਕਸ ਕਿ ਇਹਨੂੰ ਢਾਉਣ ਦਾ ਦਮ ਰੱਖੋ। ਇਸ ਤੋਂ ਪਹਿਲਾਂ AIG ਰਾਜਜੀਤ ਦਾ ਵੀ ਜਿਹੜਾ ਨਾਮ ਆਇਆ ਸੀ ਇਸ ਡਰੱਗ ਦੇ ਵਿੱਚ ਕਰੋੜਾਂ ਰੁਪਏ ਦੀ ਡਰੱਗ ਦੇ ਵਿੱਚ ਉਹਦੇ ਉੱਨੀ ਵੀ ਨਹੀਂ ਤੁਸੀਂ ਝਾਕ ਸਕੇ, ਇੰਸਪੈਕਟਰ 인ਦਰਜੀ ਤੁਹਾਣੀ ਵੀ ਨਹੀਂ ਝਾਕ ਸਕੇ, ਰਾણો ਸਰਪੰਚ ਵਾਲੀ ਵੀ ਨਹੀਂ ਝਾਕ ਸਕੇ। ਜੇਕਰ ਅਸੀਂ ਨਹੀਂ ਕਹਿੰਦੇ ਇਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਜਿਹੜੇ ਹੋਰ ਵੀ ਵੇਚਦੇ ਆ ਪਰ ਤੁਸੀਂ ਆਪਣੇ ਵੀਰੀ ਕਿਉਂ ਚੁੱਪ ਹੋ ਜਾਂਦੇ ਆ ਆਪਣੇ ਵੀਰੀ ਕਿਉਂ ਦਮਣੀ ਦਿਖਾਉਂਦੇ ਆਪਣੇ ਵੀਰੀ ਰਾਜਨੀਤੀ ਕਿਉਂ ਬਦਲ ਜਾਂਦੀ ਆ ਸੋ ਪੰਜਾਬ ਦੇ ਵਿੱਚ ਜਿਸ ਤਰੀਕੇ ਦਾ ਮਾਹੌਲ ਚੱਲ ਰਿਹਾ ਜਿਸ ਤਰੀਕੇ ਦੇ ਨਾਲ ਪੀਲਾ ਪੰਜਾ ਚਲਾਇਆ ਜਾ ਰਿਹਾ ਉਹ ਪੀਲਾ ਪੰਜਾ ਗਿਣਮਿਥਕੇ ਚਲਾਇਆ ਜਾ ਰਿਹਾ ਉਹ ਪੀਲਾ ਪੰਜਾ ਉਧਰ ਚਲਾਇਆ ਜਾ ਰਿਹਾ ਜਿੱਥੇ ਪਤਾ ਹੈ ਕਿ ਕੋਈ ਜਾਂ ਤਾਂ ਉਹ ਬਿਲਡਿੰਗ ਪਾਸ ਨਹੀਂ ਜਾਂ ਉਹ ਬਿਲਡਿੰਗ ਲਾਲ ਲਕੀਰ ਚ ਹੈ ਜਾਂ ਬਿਲਡਿੰਗ ਉਹ ਗਲਤ ਏਰੀਏ ਦੇ ਵਿੱਚ ਹੈ ਉੱਥੇ ਚਲਾਇਆ ਜਾਂਦਾ ਹੈ ਇਹ ਬਿਲਡਿੰਗ ਤੇ ਪੀਲਾ ਪੰਜਾ ਚਲਾਉਣ ਦੀ ਇਥੋਂ ਦੀ ਪੁਲਿਸ ਦੇ ਵਿੱਚ ਜਾਂ ਕਿਸੇ ਚ ਦਾਮ ਹੈ ਤਾਂ ਅਸੀਂ ਉਹ ਖਬਰ ਚਲਾਵਾਂਗੇ ਦੱਬ ਕੇ ਚਲਾਵਾਂਗੇ ਕਿ ਦੰਬ ਖਾਇਆ ਅਸੀਂ ਵੀ ਇਹ ਚੈਲੰਜ ਕਰਦੇ ਹਾਂ ਕਿ ਇਸੇ ਚੈਨਲ ਤੇ ਅਸੀਂ ਤਾਰੀਫ ਕਰਾਂਗੇ ਕਿ ਵਾਕਈ ਜਿਹੜੀ ਪੰਜਾਬ ਪੁਲਿਸ ਨੇ ਦੰਬ ਦਿਖਾਇਆ ਪੰਜਾਬ ਸਰਕਾਰ ਨੇ ਦੰਬ ਦਿਖਾਇਆ ਇਹ ਕੋਠੀ ਦੇ ਜੇਕਰ ਪੀਲਾ ਪੰਜਾ ਇੱਕ ਵਾਰ ਆ ਕੇ ਇਹਦਾ ਕੌੜਾ ਹੀ ਟਾ ਦਿਓ ਅਸੀਂ ਮੰਨ ਜਾਂਗੇ ਕਿ ਤੁਸੀਂ ਵਾਕਈ ਸਹੀ ਨੀਤੀ ਤੇ ਚੱਲ ਰਹੇ ਹੋ ਵਾਕਈ ਤੁਹਾਡਾ ਯੁੱਧ ਨਸ਼ਿਆਂ ਵਿਰੁੱਧ ਹੈ ਪਰ ਇਹ ਨਾ ਹੋਵੇ ਕਿ ਯੁੱਧ ਨਸ਼ਿਆਂ ਵਿਰੁੱਧ ਉਹਨਾਂ ਚੇਰੀ ਆ ਜਿੰਨਾ ਚਿਰ ਦੂਜੇ ਆ ਜਦੋਂ ਆਪਦੇ ਦੀ ਵਾਰੀ ਆਉਂਦੀ ਤਾਂ ਯੁੱਧ ਨਸ਼ਿਆਂ ਵਿਰੁੱਧ ਵੀ ਰੁਕ ਜਾਂਦਾ ਤਾਂ ਹੁਣ ਇਹ ਕੋਠੀ ਜਿਹੜੀ ਹੈ ਕਰੋੜਾਂ ਰੁਪਏ ਦੀ ਕੋਠੀ ਇੱਥੇ ਪਾਈ ਹੈ ਇਹਨਾਂ ਪੈਸਾ ਇੱਕ ਕਾਂਸਟੇਬਲ ਕੋਲੇ ਕਿੱਥੋਂ ਆਇਆ ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ ਜਿਹੜੇ ਉਹ ਆਈਪੀਐਸ ਅਧਿਕਾਰੀ ਦਾ ਨਾਮ ਲੈ ਰਹੀ ਹੈ ਕਿ ਇਹਨਾਂ ਨਾਲ ਮੇਰੀ ਗੱਲਬਾਤ ਹੈ ਉਹਦੀ ਜਾਂਚ ਹੋਣੀ ਚਾਹੀਦੀ ਹੈ ਉਸ ਤੋਂ ਅੱਗੇ ਜਿਹੜੀਆਂ ਉਹਦੇ ਕੋਲੇ 18 ਜਿਹੜੀਆਂ ਉਹਦੇ ਕੋਲੇ ਵਰਨ ਆ ਜਿਹੜੀਆਂ ਉਹਦੇ ਕੋਲੇ ਗੱਡੀਆਂ ਐ ਜਿਹੜੀਆਂ ਉਹਦੇ ਕੋ ਕੋ ਘੜੀਆਂ ਐ ਜਿਹੜਾ ਉਹਦੇ ਕੋ ਸਾਮਾਨ ਐ ਲਗਜ਼ਰੀ ਉਹਦੀ ਵੀ ਜਾਂਚ ਹੋਣੀ ਚਾਹੀਦੀ ਐ ਸੋ ਇਹ ਸਾਰੀਆਂ ਚੀਜ਼ਾਂ ਦੀ ਜਾਂਚ ਤਾਂ ਹੋਣੀ ਚਾਹੀਦੀ ਐ ਪਰ ਕੌਣ ਰਾਣੀ ਨੂੰ ਆਖੇ ਕਿ ਅੱਗਾ ਟਾਕੇ ਦੀ ਜਾਂਚ ਕਰੇਗਾ ਕੌਣ ਇਹਦੇ ਵੱਲ ਜਾਵੇਗਾ ਕੌਣ ਇਹਦੇ ਵੱਲ ਕਿਸੇ ਨੇ ਨਹੀਂ ਜਾਣਾ ਕਿਉਂਕਿ ਜੇਕਰ ਇਹਦੇ ਵੱਲ ਤੁਰਿਆ ਤਾਂ ਪੰਜਾਬ ਪੁਲਿਸ ਦੇ ਕਈ ਆਈਪੀਐਸ ਅਧਿਕਾਰੀ ਲੋਕਾਂ ਸਾਹਮਣੇ ਨੰਗੇ ਹੋ ਜਾਣਗੇ ਸੋ ਇਹ ਚੀਜ਼ਾਂ ਦਿਖਾਉਣ ਦਾ ਮਕਸਦ ਇਹੀ ਐ ਕਿ ਤੁਸੀਂ ਜੇਕਰ ਕੋਈ ਗੱਲ ਕਹਿਣੇ ਹਾਂ ਸਹੇ ਭਗਵਾਨ ਸਿੰਘ ਮਾਨ ਨੇ ਚਾਹੇ ਡੀਜੀਪੀ ਗੋਰੋ ਯਾਦਵ ਨੇ ਚਾਹੇ ਪੰਜਾਬ ਬਠਿੰਡਾ ਪੁਲਿਸ ਹੈ ਤਾਂ ਫਿਰ ਇਹ ਦਮ ਰੱਖਿਆ ਕਰੋ ਕਿ ਫਿਰ ਇੱਥੇ ਟਵੇ ਜੇਕਰ ਟਹਿ ਗਈ ਤਾਂ ਲੋਕਾਂ ਨੂੰ ਪਤਾ ਲੱਗ ਜਾਊਗਾ ਕਿ ਤੁਸੀਂ ਵਾਕਿਆ ਹੀ ਸਹੀ ਨੀਤਨਾ ਕੰਮ ਕਰ ਰਹੇ ਹੋ ਨਹੀਂ ਫਿਰ ਇਹ ਲੱਗੇਗਾ ਕਿ ਸੋਸ਼ਲ ਮੀਡੀਆ ਤੇ ਸਟੰਟ ਜਾਦੇ ਨੇ ਤੇ ਜ਼ਮੀਨ ਦੇ ਉੱਤੇ ਜਦੋਂ ਆਪਣਿਆਂ ਦੀ ਵਾਰੀ ਆਉਂਦੀ ਹੈ ਫਿਰ ਉਹਦਾ ਗੱਲਾਂ ਕੁਝ ਹੋਰ ਰਹਿ ਜਾਂਦੀਆਂ ਨੇ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵਾਨ ਸਿੰਘ ਮਾਨ ਨੂੰ ਡੀਜੀਪੀ ਪੰਜਾਬ ਨੂੰ ਤੇ ਐਸਐਸਪੀ ਬਠਿੰਡਾ ਨੂੰ ਇੱਕ ਕੋਠੀ ਦਿਖਾਉਣਾ ਚਾਹਣਾ ਜਿਹੜੀ ਨਸ਼ਾ ਵੇਚਣ ਵਾਲੇ ਦੀ ਹੈ ਜੇ ਦਾਮ ਐ ਤੈਨੂੰ ਟਾਕੇ ਦਿਖਾਇਓ ਆ ਕੋਠੀ ਮੈਂ ਕਹਾਂ ਮੈਂ ਕੈਮਰਾਮੈਨ ਨੂੰ ਦਿਖਾ ਦੇ ਵਿੱਚ ਚੰਗੀ ਤਰ੍ਹਾਂ ਇਹ ਕੋਠੀ ਉਸ ਕਾਂਸਟੇਬਲ ਦੀ ਹੈ ਜਿਹਦੇ ਤੋਂ ਚਿੱਟਾ ਫੜਿਆ ਗਿਆ ਜਿਹੜਾ ਥਾਰ ਦੇ ਵਿੱਚ ਚਿੱਟਾ ਫੜਿਆ ਗਿਆ ਇਹ ਕੋਠੀ ਉਹਦੀ ਹੈ ਟਾਪ ਦੀ ਕਲੋਨੀ ਦੇ ਵਿੱਚ ਇਹ ਕੋਠੀ ਹੈ ਕਰੋੜਾਂ ਰੁਪਈਆ ਦੀ ਕੋਠੀ ਹੈ ਜੇਕਰ ਇਹਨਾਂ ਪੁਲਿਸ ਅਧਿਕਾਰੀਆਂ ਦੇ ਵਿੱਚ ਸਰਕਾਰ 'ਚ ਦਾਮਾ ਤਾਂ ਹੁਣ ਇਹ ਕੋਠੀ ਦੇ ਉੱਤੇ ਪੀਲਾ ਪੰਜਾ ਚਲਾ ਕੇ ਦਿਖਾਓ ਇਸ ਤੋਂ ਪਹਿਲਾਂ ਤੁਸੀਂ ਵੱਖ-ਵੱਖ ਜਗ੍ਹਾ ਤੇ ਪੀਲੇ ਪੰਜੇ ਚਲਾਏ ਆ ਕਿਸੇ ਦਾ ਕੱਚਾ ਢਾ ਰਹਾ ਢਾ ਦਿੱਤਾ ਕਿਸੇ ਦਾ ਪੰਚਾਇਤੀ ਜ਼ਮੀਨ 'ਚ ਬਣਿਆ ਘਰ ਢਾ ਦਿੱਤਾ ਕਿਸੇ ਦਾ ਕਿਤੇ ਬਣਿਆ ਘਰ ਢਾ ਦਿੱਤਾ ਪਰ ਆ ਘਰ ਤੁਹਾਡੇ ਮੁਲਾਜ਼ਮ ਦਾ ਤੇ ਇਹਦੇ ਕੋਲੋਂ ਚਿੱਟਾ ਫੜਿਆ ਗਿਆ ਤੇ ਹੁਣ ਇਹ ਦੇਰੀ ਨਾ ਕਰੋ ਕਿ ਹਜੇ ਜੀ ਦੇਖਾਂਗੇ ਸਮਾਂ ਲੱਗੂਗਾ ਲਿਆਓ ਬਲਡੋజర్ ਤੁਸੀਂ ਚਿੱਟਾ ਫੜਿਆ ਤੁਸੀਂ ਪਰਚਾ ਕੀਤਾ ਤੁਸੀਂ ਬਰਖਾਸਤ ਕੀਤੀ ਆ ਲਿਆਓ ਬਲਡੋజర్ ਫਿਰ ਢਾਓ ਜੇ ਦਾ ਮੈਂ ਤਾਂ ਪਰ بڑے ਲੋਕਾਂ ਦਾ ਇਹ ਕਹਿਣਾ ਕਿ ਕੋਠੀ ਨਹੀਂ ਢੈਣੀ ਕਿਉਂਕਿ ਕੋਠੀ ਢੈਣ ਦੇ ਪਿੱਛੇ ਕਾਰਨ ਹੈ ਕਿ ਉਹ ਕਾਸਟੇਬਲ ਦੇ ਸੀਨੀਅਰ ਆਈਪੀਐਸ ਅਧਿਕਾਰੀਆਂ ਤੱਕ ਲਿੰਕ ਸੀ ਉਹਨੇ ਆਪ ਦਾ ਵਟਸਐਪ ਵੀ ਦਿਖਾਇਆ ਕਿ ਮੇਰੇ ਸੀਨੀਅਰ ਅਧਿਕਾਰੀਆਂ ਨਾਲ ਲਿੰਕ ਹੈ ਤੁਸੀਂ ਇਹ ਚੀਜ਼ਾਂ ਨਾਲ ਗੱਲ ਕਰ ਲੋ ਤੇ ਜਿਹਦੇ ਐਡੀ ਐਡੀ ਕੋਠੀ ਜਿਹੜੀ ਤਸਵੀਰ ਦਿਖਾ ਦਿਆਂ ਆਹ ਕਲੋਨੀ ਦੇ ਵਿੱਚ ਕੋਠੀਆਂ ਚੰਗੇ ਬਿਜ਼ਨਸਮੈਨਾਂ ਦੀਆਂ ਚੰਗੇ ਕਾਰੋਬਾਰੀਆਂ ਦੀਆਂ ਆਹ ਬੰਦੇ ਤੋਂ ਇੱਥੇ ਕੋਠੀ ਬਣਾਉਣੀ ਬਹੁਤ ਔਖੀ ਹੈ ਜਿਹੜੇ ਕੋਈ ਚੰਗੇ ਮੁਲਾਜ਼ਮ ਹੈ ਚੰਗਾ ਕੰਮ ਕਰਦੇ ਆ ਉਹ ਇੱਥੇ ਜਿਹੜੇ ਆ ਪਲਾਟ ਲੈ ਸਕਦੇ ਆ ਉਹੀ ਇੱਥੇ ਕੋਠੀ ਕਿਉਂਕਿ ਬਠਿੰਡੇ ਦਾ ਬਹੁਤ ਟਾਪ ਦੀ ਕਲੋਨੀ ਹੈ ਜਿਹਨੂੰ ਕਹਣੀ ਬਹੁਤ ਵਧੀਆ ਕਲੋਨੀ ਤੇ ਇੱਥੇ ਇੱਕ ਕਾਂਸਟੇਬਲ ਵੱਲੋਂ ਐਡੀ ਵੱਡੀ ਕੋਠੀ ਪਾ ਲੈਣੀ ਇਹਦੇ ਤੇ ਸਵਾਲ ਖੜੇ ਹੁੰਦੇ ਆ ਤਾਂ ਇਥੋਂ ਇੱਕ ਗੱਲ ਕਲੀਅਰ ਹੈ ਕਿ ਉਹਦੇ ਵਾਕਏ ਕਿਸੇ ਨਾ ਕਿਸੇ ਆਈਪੀਐਸ ਅਧਿਕਾਰੀ ਨਾਲ ਤਾਂ ਲਿੰਕ ਹੈਗੇ ਆ ਇੱਕ ਹੋਰ ਵੱਡੀ ਗੱਲ ਕਿ ਉਹ ਮਾਨਸਾ ਦੀ ਭਰਤੀ ਹੋਈ ਵੀ ਹੈ ਤੇ ਡਿਊਟੀ ਬਟੇਂਡੇ ਕਰ ਰਹੀ ਸੀ ਦੂਜੇ ਜ਼ਿਲ੍ਹੇ ਚ ਦੂਜੇ ਜ਼ਿਲ੍ਹੇ ਚ ਆਉਣ ਲਈ ਵੀ ਇੱਕ ਵੱਡੀ ਪਾਵਰ ਦੀ ਲੋੜ ਹੁੰਦੀ ਹੈ ਕਿ ਵੱਡੇ ਆਈਪੀਐਸ ਅਧਿਕਾਰੀ ਦੀ ਲੋੜ ਹੁੰਦੀ ਹੈ ਜਿਹੜਾ ਉੱਥੋਂ ਬਦਲਾ ਕੇ ਉੱਥੇ ਲੈ ਆਵੇ ਤਾਂ ਇਹ ਸਾਰਾ ਕੁਝ ਜਿੰਨੀਆਂ ਨੇ ਪ੍ਰਾਪਰਟੀ ਥਾਰ ਗੱਡੀਆਂ ਵਰਨਾ ਗੱਡੀਆਂ ਜਾਂ ਜਿੰਨਾ ਵੀ ਕੋਈ ਚੰਗੀਆਂ ਰੋਲੈਕਸ ਦੀਆਂ ਘੜੀਆਂ ਜੋ ਕੁਛ ਹੈ ਇਹ ਸਭ ਨੂੰ ਪਤਾ ਹੈ ਕਿ ਇੱਕ ਕਾਂਸਟੇਬਲ ਦੀ ਤਨਖਾਹ ਨਾਲ ਤਾਂ ਉਹਦੇ ਗੁਜ਼ਾਰੇ ਵੀ ਨਹੀਂ ਹੁੰਦੇ ਕਿਉਂਕਿ ਉਹਨੂੰ ਖਰਚੇ ਬਹੁਤ ਪੈਂਦੇ ਆ ਉਹਨੂੰ ਕੰਮ ਦੌਰਾਨ ਬਾਹਰ ਅੰਦਰ ਜਾਣਾ ਪੈਂਦਾ ਤਾਂ ਜੇਬ ਚੋਂ ਪੱਲਿਓ ਬਹੁਤ ਖਰਚਾ ਹੁੰਦਾ ਤੇ ਜਦੋਂ ਕੋਈ ਕਾਂਸਟੇਬਲ ਉਹ ਵੀ ਇੱਕ ਮਹਿਲਾ ਕਾਂਸਟੇਬਲ ਆਈ ਡੀ ਆ ਆਈਡੀਆਂ ਆਈਡੀਆਂ ਜਿਹੜੀਆਂ ਚੰਗੀਆਂ ਥਾਰਾਂ 'ਚ ਘੁੰਮੇ ਤਾਂ ਉੱਥੋਂ ਇੱਕ ਸ਼ੱਕ ਜਾਰ ਹੁੰਦਾ ਕਿ ਵਾਕਈ ਲੰਮੇ ਸਮੇਂ ਤੋਂ ਇਹ ਨਹੀਂ ਕਿ ਕੱਲੇ ਚਿੱਟੇ ਦੀ ਕਮਾਈ ਕੋਈ ਹੋਰ ਕਮਾਈਆਂ ਵੀ ਹੋ ਰਹੀਆਂ ਕਿਸੇ ਹੋਰ ਅਫਸਰਾਂ ਦੀਆਂ ਛਤਰਛਾਇਆ ਜੀ ਦੇ ਸਿਰ ਤੇ ਇਹ ਜਾਂ ਹੋਰ ਸਾਰਾ ਕੁਝ ਚੱਲ ਰਿਹਾ ਇੱਕ ਹੋਰ ਵੀ ਖਬਰ ਹੈ ਸਾਡੇ ਕੋਲੇ ਕਿ ਇੱਥੇ ਹੀ ਇਸ ਕਲੋਨੀ ਦੇ ਵਿੱਚ ਇਸ ਲੜਕੀ ਦਾ ਕਿਸੇ ਨੇ ਰੌਲਾ ਪਿਆ ਸੀ ਤੇ ਵੱਡੇ ਵੱਡੇ ਪੱਦਰ ਦੇ ਉੱਤੇ ਪੁਲਿਸ ਵੀ ਆ ਗਈ ਸੀ سپورਟ ਦੇ ਵਿੱਚ ਤੇ ਬਾਅਦ ਦੇ ਵਿੱਚ ਬੜਾ ਰੌਲਾ ਚੱਲਿਆ ਚਲੋ ਉਹ ਗੱਲਾਂ ਕੁਝ ਲੋਕਾਂ ਨੇ ਸਾਨੂੰ ਗੁਪਤ ਰੱਖਣ ਦੇ ਤੌਰ ਤੇ ਦੱਸੀਆਂ ਪਰ ਫਿਰ ਵੀ ਅਸੀਂ ਥੋੜਾ ਜਿਹਾ ਦੱਸ ਦਿਆਂ ਕਿ ਛਤਰਛਾਇਆ ਬڑے ਲੰਮੇ ਸਿਰ ਤੋਂ ਚਰ ਤੋਂ ਸੀ ਇਹਦੇ ਸਿਰ ਤੇ ਛਤਰ ਛਾਇਆ ਬੜੇ ਪ੍ਰਾਣੀ ਸੀ ਪਰ ਹੁਣ ਮੈਂ ਇਹ ਗੱਲ ਕਹਿਣਾ ਕਿ ਭਗਵਾਨ ਸਿੰਘ ਮਾਨ ਕਹਿੰਦੇ ਆ ਜੀ ਅਸੀਂ ਜਿਹੜਾ ਦੂਜੇ ਦੇ ਘਰ ਚ ਸੱਥਰ ਬਿਛਾਊਗਾ ਉਹਦੇ ਘਰ ਤੇ ਦੀਵਮਾਲਾ ਨਹੀਂ ਹੋਣ ਦੇਣੀ ਕੀ ਹੁਣ ਆ ਘਰ ਦੀ ਦੀਵਮਾਲਾ ਟਾਉਂਗੇ ਇਹ ਟਹਿ ਨਹੀਂ ਸਕਣੀ ਇਹ ਗਾਰੰਟੀ ਹੈ ਭਗਵਾਨ ਸਿੰਘ ਮਾਨ ਆ ਜਾਣ ਡੀਜੀਪੀ ਪੰਜਾਬ ਗੌਰਵ ਯਾਦਵ ਆ ਜਾਣ ਭਾਵੇਂ ਐਸਐਸਪੀ ਬਠਿੰਡਾ ਆ ਜਾਣੇ ਕੋਠੀ ਦੇ ਇਹਦੇ ਵਿੱਚ ਨਹੀਂ ਝਾਕ ਵੀ ਨਹੀਂ ਸਕਦੇ ਕਿਉਂਕਿ ਸਭ ਨੂੰ ਪਤਾ ਹੈ ਕਿ ਉਹ ਟਾਗੀਆਂ ਜਾ ਰਹੀਆਂ ਇਲਲੀਗਲ ਬਿਲਡਿੰਗਾਂ ਜਿਹੜੀਆਂ ਜਿਹੜੀਆਂ ਅਧਿਕਾਰਤਾ ਉਹ ਤਾਂ ਟਾਏ ਨਹੀਂ ਸਕਦੇ ਇਹ ਫਿਰ ਉਸ ਤੋਂ ਅੱਗੇ ਜੇ ਟਾਉਣ ਦਾ ਦੰਬ ਵੀ ਹੈ ਤਾਂ ਟਾਣੀ ਨਹੀਂ ਕਿਉਂਕਿ ਜੇ ਕਰੇ ਟਹਿ ਗਈ ਹੁਣ ਵੀ ਡਰ ਹੈ ਅਫਸਰਾਂ ਨੂੰ ਕਿ ਕੱਲ ਨੂੰ ਉਹ ਕੁੜੀ ਬਾਹਰ ਆ ਕੇ ਕਿਤੇ ਕਈਆਂ ਦੇ ਨਾਂ ਨਾ ਲੈ ਦੇ ਤੇ ਹੁਣ ਜੇ ਕਰੇ ਟਹਿ ਗਈ ਤਾਂ ਬੜੇ ਜਿਹੜੇ ਅਫਸਰ ਹੈ ਉਹ ਨੰਗੇ ਹੋ ਜਾਣ ਕਿਉਂਕਿ ਇਸ ਹਮਾਮ ਦੇ ਵਿੱਚ ਬੜੇ ਜਿਹੜੇ ਸਾਰੇ ਲੋਕ ਹੀ ਨੰਗੇ ਆ ਤਾਂ ਇਸ ਤਰੀਕੇ ਦੇ ਨਾਲ ਇਹਦਾ ਹਾਲਾਤ ਇਹ ਹੈ ਵੀ ਐਡੀਆਂ ਐਡੀਆਂ ਕੋਠੀਆਂ ਬਣ ਜਾਂਦੀਆਂ ਜਿਹੜੇ ਲੋਕ ਜਿਨ੍ਹਾਂ ਦੇ ਪੁੱਤ ਮਾਰਤੇ ਇਹ ਜਿਹੜਾ 17 18 ਗ੍ਰਾਮ ਚਿੱਟਾ ਹੈ ਉਹ ਤੋਂ ਪਹਿਲਾਂ ਵੀ ਇੱਕ ਔਰਤ ਕਹਿੰਦੀ ਕੋਲ ਕਿਲੋ-ਕਿਲੋ ਚਿੱਟਾ ਵੀ ਰਿਆ ਹੈ ਜਿਨ੍ਹਾਂ ਦੇ ਪੁੱਤ ਮਾਰਤੇ ਹੁਣ ਕੀ ਇਹਦੇ ਤੇ ਕਾਰਵਾਈ ਵੇਲੇ ਹੁਣ ਜਿਹੜਾ ਪੀਲਾ ਪੰਜਾ ਰੁਕ ਗਿਆ ਕਿ ਬਠਿੰਡੇ ਦੇ ਵਿੱਚ ਜੀਸੀਬੀਆਂ ਮੁਗੀਆਂ ਕਿ ਹੁਣ ਆ ਨਹੀਂ ਸਕਣੀਆਂ ਕਿ ਜਿਹੜੀ ਐ ਐਸਐਸਪੀ ਬਠਿੰਡਾ ਹੁਣ ਇੱਥੇ ਦੋਗਲੀ ਨੀਤੀ ਦਿਖਾਉਣਗੇ ਡੀਜੀਪੀ ਪੰਜਾਬ ਦੋਗਲੀ ਨੀਤੀ ਦਿਖਾਉਣਗੇ ਭਗਵਾਨ ਸਿੰਘ ਮਾਨ ਦੋਗਲੀ ਨੀਤੀ ਦਿਖਾਉਣਗੇ ਕਿ ਆਪਣੀਆਂ ਦੂਜੇ ਦੀਆਂ ਹੱਥ 'ਚ ਤੇ ਆਪਣੀਆਂ ਕੱਛ 'ਚ ਇਹ ਚੀਜ਼ ਇੱਥੇ ਚੱਲੇਗੀ ਤਾਂ ਇਹ ਗੋਠੀ ਦਿਖਾਉਣ ਦਾ ਮਕਸਦ ਇਹੀ ਕਿ ਇਹਨੂੰ ਢਾਉਣ ਦਾ ਦਮ ਰੱਖੋ ਇਹ ਤੋਂ ਪਹਿਲਾਂ ਏਆਈਜੀ ਰਾਜਜੀਤ ਦਾ ਵੀ ਜਿਹੜਾ ਨਾਮ ਆਇਆ ਸੀ ਇਸ ਡਰੱਗ ਦੇ ਵਿੱਚ ਕਰੋੜਾਂ ਰੁਪਏ ਦੀ ਡਰੱਗ ਦੇ ਵਿੱਚ ਉਹਦੇ ਅੰਨੀ ਵੀ ਨਹੀਂ ਤੁਸੀਂ ਝਾਕ ਸਕੇ ਇੰਸਪੈਕਟਰ ਇੰਦਰਜੀਤ ਉਹ ਵੀ ਨਹੀਂ ਝਾਕ ਸਕੇ ਰਾਣੋ ਸਰਪੰਚ ਵਾਲੀ ਵੀ ਨਹੀਂ ਝਾਕ ਸਕੇ ਜੇਕਰ ਅਸੀਂ ਨਹੀਂ ਕਹਿੰਦੇ ਇਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਜਿਹੜੇ ਹੋਰ ਵੀ ਵੇਚਦੇ ਆ ਪਰ ਤੁਸੀਂ ਆਪਣਿਆਂ ਵੇਰੀ ਕਿਉਂ ਚੁੱਪ ਹੋ ਜਾਂਦੇ ਆ ਆਪਣਿਆਂ ਵੇਰੀ ਕਿਉਂ ਦਮਣੀ ਦਿਖਾਉਂਦੇ ਆਪਣਿਆਂ ਵੇਰੀ ਰਾਜਨੀਤੀ ਕਿਉਂ ਬਦਲ ਜਾਂਦੀ ਹੈ ਸੋ ਪੰਜਾਬ ਦੇ ਵਿੱਚ ਜਿਸ ਤਰੀਕੇ ਦਾ ਮਾਹੌਲ ਚੱਲ ਰਿਹਾ ਜਿਸ ਤਰੀਕੇ ਦੇ ਨਾਲ ਪੀਲਾ ਪੰਜਾ ਚਲਾਇਆ ਜਾ ਰਿਹਾ ਉਹ ਪੀਲਾ ਪੰਜਾ ਗੇਨਮਿਤ ਕੇ ਚਲਾਇਆ ਜਾ ਰਿਹਾ ਉਹ ਪੀਲਾ ਪੰਜਾ ਉਧਰ ਚਲਾਇਆ ਜਾ ਰਿਹਾ ਜਿੱਥੇ ਪਤਾ ਹੈ ਕਿ ਕੋਈ ਜਾਂ ਤਾਂ ਉਹ ਬਿਲਡਿੰਗ ਪਾਸ ਨਹੀਂ ਜਾਂ ਉਹ ਬਿਲਡਿੰਗ ਲਾਲ ਲਕੀਰ ਚ ਹੈ ਜਾਂ ਬਿਲਡਿੰਗ ਉਹ ਗਲਤ ਏਰੀਏ ਦੇ ਵਿੱਚ ਹੈ ਉੱਥੇ ਚਲਾਇਆ ਜਾਂਦਾ ਹੈ ਇਹ ਬਿਲਡਿੰਗ ਤੇ ਪੀਲਾ ਪੰਜਾ ਚਲਾਉਣ ਦੀ ਇਥੋਂ ਦੀ ਪੁਲਿਸ ਦੇ ਵਿੱਚ ਜਾਂ ਕਿਸੇ ਚ ਦਮ ਹੈ ਤਾਂ ਅਸੀਂ ਉਹ ਖਬਰ ਚਲਾਵਾਂਗੇ ਦੱਬ ਕੇ ਚਲਾਵਾਂਗੇ ਕਿ ਦਮ ਬਖਾਇਆ ਅਸੀਂ ਵੀ ਇਹ ਚੈਲੰਜ ਕਰਦੇ ਹਾਂ ਕਿ ਇਸੇ ਚੈਨਲ ਤੇ ਅਸੀਂ ਤਾਰੀਫ ਕਰਾਂਗੇ ਕਿ ਵਾਕਈ ਜਿਹੜੀ ਪੰਜਾਬ ਪੁਲਿਸ ਨੇ ਦਮ ਦਿਖਾਇਆ ਪੰਜਾਬ ਸਰਕਾਰ ਨੇ ਦਮ ਦਿਖਾਇਆ ਇਹ ਕੋਠੀ ਦੇ ਜੇਕਰ ਪੀਲਾ ਪੰਜਾ ਇੱਕ ਵਾਰ ਆ ਕੇ ਇਹਦਾ ਕੌਲੇਟਾ ਦੇ ਅਸੀਂ ਮੰਨ ਜਾਂਗੇ ਕਿ ਤੁਸੀਂ ਵਾਕਈ ਸਹੀ ਨੀਤੀ ਤੇ ਚੱਲ ਰਹੇ ਹੋ ਵਾਕਈ ਤੁਹਾਡਾ ਯੁੱਧ ਨਸ਼ਿਆਂ ਵਿਰੁੱਧ ਹੈ ਪਰ ਇਹ ਨਾ ਹੋਵੇ ਕਿ ਯੁੱਧ ਨਸ਼ਿਆਂ ਵਿਰੁੱਧ ਉਨਾ ਚਿਰ ਹੀ ਹੈ ਜਿੰਨਾ ਚਿਰ ਦੂਜੇ ਹੈ ਜਦੋਂ ਆਪਦੇ ਦੀ ਵਾਰੀ ਆਉਂਦੀ ਹੈ ਤਾਂ ਯੁੱਧ ਨਸ਼ਿਆਂ ਵਿਰੁੱਧ ਵੀ ਰੁਕ ਜਾਂਦਾ ਤਾਂ ਹੁਣ ਇਹ ਕੋਠੀ ਜਿਹੜੀ ਹੈ ਕਰੋੜਾਂ ਰੁਪਏ ਦੀ ਕੋਠੀ ਇੱਥੇ ਪਾਈ ਹੈ ਇਹਨਾਂ ਪੈਸਾ ਇੱਕ ਕਾਂਸਟੇਬਲ ਕੋਲੇ ਕਿੱਥੋਂ ਆਇਆ ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ ਜਿਹੜੇ ਉਹ ਆਈਪੀਐਸ ਅਧਿਕਾਰੀ ਦਾ ਨਾਮ ਲੈ ਰਹੀ ਹੈ ਕਿ ਇਹਨਾਂ ਨਾਲ ਮੇਰੀ ਗੱਲਬਾਤ ਹੈ ਉਹਦੀ ਜਾਂਚ ਹੋਣੀ ਚਾਹੀਦੀ ਹੈ ਉਸ ਤੋਂ ਅੱਗੇ ਜਿਹੜੀਆਂ ਉਹਦੇ ਕੋਲੇ 18 ਜਿਹੜੀਆਂ ਉਹਦੇ ਕੋਲੇ ਵਰਨ ਆ ਜਿਹੜੀਆਂ ਉਹਦੇ ਕੋਲੇ ਗੱਡੀਆਂ ਐ ਜਿਹੜੀਆਂ ਉਹਦੇ ਕੋ ਘੜੀਆਂ ਐ ਜਿਹੜਾ ਉਹਦੇ ਕੋ ਸਮਾਨ ਐ ਲਗਜ਼ਰੀ ਉਹਦੀ ਵੀ ਜਾਂਚ ਹੋਣੀ ਚਾਹੀਦੀ ਐ ਸੋ ਇਹ ਸਾਰੀਆਂ ਚੀਜ਼ਾਂ ਦੀ ਜਾਂਚ ਤਾਂ ਹੋਣੀ ਚਾਹੀਦੀ ਐ ਪਰ ਕੌਣ ਰਾਣੀ ਨੂੰ ਆਖ ਕੇ ਅੱਗਾ ਟਾਕੇ ਦੀ ਜਾਂਚ ਕਰੇਗਾ ਕੌਣ ਇਹਦੇ ਵੱਲ ਜਾਵੇਗਾ ਕੌਣ ਇਹਦੇ ਵੱਲ ਕਿਸੇ ਨੇ ਨਹੀਂ ਜਾਣਾ ਕਿਉਂਕਿ ਜੇਕਰ ਇਹਦੇ ਵੱਲ ਤੁਰਿਆ ਤਾਂ ਪੰਜਾਬ ਪੁਲਿਸ ਦੇ ਕਈ ਆਈਪੀਐਸ ਅਧਿਕਾਰੀ ਲੋਕਾਂ ਸਾਹਮਣੇ ਨੰਗੇ ਹੋ ਜਾਣਗੇ ਸੋ ਇਹ ਚੀਜ਼ਾਂ ਦਿਖਾਉਣ ਦਾ ਮਕਸਦ ਇਹੀ ਐ ਕਿ ਤੁਸੀਂ ਜੇਕਰ ਕੋਈ ਗੱਲ ਕਹਿਣੇ ਹਾਂ ਸਾਹਿਬ ਭਗਵਾਨ ਸਿੰਘ ਮਾਨ ਨੇ ਚਾਹੇ ਡੀਜੀਪੀ ਗੌਰਵ ਯਾਦਵ ਨੇ ਚਾਹੇ ਪੰਜਾਬ ਹੰਡਾ ਪੁਲਿਸ ਹੈ ਤਾਂ ਫਿਰ ਇਹ ਦਮ ਰੱਖਿਆ ਕਰੋ ਕਿ ਫਿਰ ਇੱਥੇ ਟਵੇ ਜੇਕਰ ਟਹਿ ਗਈ ਤਾਂ ਲੋਕਾਂ ਨੂੰ ਪਤਾ ਲੱਗ ਜਾਊਗਾ ਕਿ ਤੁਸੀਂ ਵਾਕਿਆ ਹੀ ਸਹੀ ਨੀਤਨਾ ਕੰਮ ਕਰ ਰਹੇ ਹੋ ਨਹੀਂ ਫਿਰ ਇਹ ਲੱਗੇਗਾ ਕਿ ਸੋਸ਼ਲ ਮੀਡੀਆ ਤੇ ਸਟੰਟ ਜਿਆਦੇ ਨੇ ਤੇ ਜ਼ਮੀਨ ਦੇ ਉੱਤੇ ਜਦੋਂ ਆਪਣਿਆਂ ਦੀ ਵਾਰੀ ਆਉਂਦੀ ਹੈ ਫਿਰ ਉਹਦਾ ਗੱਲਾਂ ਕੁਝ ਹੋਰ ਰਹਿ ਜਾਂਦੀਆਂ ਨੇ